ਦੇ ਟੀਕੇ, ਚਿੱਟੇ ਦੀਆਂ ਪੁੜੀਆਂ ਭੇਜ ਭੇਜ ਕੇ ਪਿੰਡਾਂ ਦਾ, ਸਾਡੀ ਜਵਾਨੀ ਦਾ ਘਾਣ ਕਰਤਾ ਸੀ। ਹੁਣ ਚਿੱਟੇ ਦੇ ਵੱਡੇ ਵੱਡੇ ਵਪਾਰੀ ਅੰਦਰ ਕੀਤੇ ਫੜ ਕੇ, ਤਾਂ ਤੁਸੀਂ ਦੇਖ ਲਓ, ਕਾਂਗਰਸੀ, ਅਕਾਲੀ ਸਾਰੇ ਉਹਦੇ ਹੱਕ 'ਚ ਹੋਏ ਖੜੇ ਆ, ਕਿਉਂਕਿ ਇਕੱਠੇ ਸੀ ਇਹ। ਇਹਦਾ ਸਾਰਿਆਂ ਦਾ ਹਿੱਸਾ ਪੱਤੀ ਵਿੱਚ ਸੀ ਕਿ ਜਵਾਨੀ ਨੂੰ ਬਰਬਾਦ ਕਰ ਦੋ ਤੇ ਉਹ ਹਿੱਸਾ ਲੈ ਲਓ। ਤੇ ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਹੇ ਜੀ ਇਹ? ਇਹ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ? ਬਾਬੇ ਨਾਨਕ ਦੀ ਤੱਕੜੀ ਕਹਿੰਦੇ ਸੀ ਇਹ, ਆਪਾਂ ਵੀ ਬਾਬੇ ਨਾਨਕ ਦੀ ਤੱਕੜੀ ਸਮਝਦੇ ਸੀ। ਬਾਬੇ ਨਾਨਕ ਦੀ ਤੱਕੜੀ ਤੇਰਾ - ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਮੇਰਾ - ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਢਾਬੇ ਵੀ ਮੇਰੇ, ਰੇਤਾ ਵੀ ਮੇਰਾ, ਸਮੋਸੇ ਵਾਲੀਆਂ ਰੇਹੜੀਆਂ ਵੀ ਮੇਰੀਆਂ, ਬੱਸਾਂ ਵੀ ਮੇਰੀਆਂ, ਸਾਰਾ ਕੁਝ ਮੇਰਾ। ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ ਹੁੰਦਾ ਕੋਈ ਇਲਾਕੇ ਚੋਂ, ਬਾਹਰੋਂ ਬੂਹਰੋਂ ਲੈ ਕੇ ਆਏ ਕਿਤੋਂ। ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ, ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ, ਇੱਕੋ ਹੀ ਰਹਿ ਗਈ ਮਜੀਠੀਏ ਦੀ ਘਰ ਵਾਲੀ, ਉਹ ਆਉਂਦੀ ਨਹੀਂ ਵਿਧਾਨ ਸਭਾ 'ਚ। ਉਮੀਦਵਾਰ ਭੱਜ ਜਾਂਦੇ ਆ।